ਬੇਰੁਜ਼ਗਾਰੀ ਦੀ ਰਿਪੋਰਟ ਆਈ ਕਿ ਕਿੰਨੀ ਆ, ਸਾਡੇ ਕੋਲ ਰਿਪੋਰਟ ਆਈ ਕਿ ਇਹ 6.8 ਤੇ ਚਲੀ ਗਈ ਹੈ। ਬੇਰੁਜ਼ਗਾਰੀ ਦੀ ਦਰ ਵੱਧ ਗਈ ਹੈ, ਬੇਰੁਜ਼ਗਾਰ ਵੱਧ ਗਏ ਨੇ। ਪਰ ਇਹ ਰਿਪੋਰਟ ਸੀ ਸਾਰੇ ਦੇਸ਼ ਦੀ, ਕੈਨੇਡਾ ਦੀ ਰਿਪੋਰਟ ਸੀ 6.8 ਦੀ। ਕੈਲਗਰੀ ਦੀ ਰਿਪੋਰਟ ਆਈ ਹੈ ਕਿ ਇਹ 7.9% ਤੇ ਚਲੀ ਗਈ ਹੈ। ਕੈਲਗਰੀ ਦੇ ਵਿੱਚ ਬੇਰੁਜ਼ਗਾਰੀ ਦੀ ਦਰ 7.9 ਦਰਜ ਕੀਤੀ ਜਾ ਰਹੀ ਹੈ, ਸਾਰੇ ਦੇਸ਼ ਦੀ ਹੈ 6.8। ਇਹ ਇਸ ਕਰਕੇ ਨਹੀਂ ਹੈ ਕਿ ਸਾਡੀਆਂ ਨੌਕਰੀਆਂ ਚਲੀਆਂ ਗਈਆਂ ਨੇ। ਬੇਰੁਜ਼ਗਾਰੀ ਇਸ ਕਰਕੇ ਨਹੀਂ ਵਧੀ ਕਿ ਲੋਕਾਂ ਨੂੰ ਨੌਕਰੀਆਂ ਤੋਂ ਫਾਇਰ ਕਰ ਦਿੱਤਾ ਗਿਆ ਹੈ, ਕੱਢ ਦਿੱਤਾ ਗਿਆ ਹੈ, ਲੇ ਆਫ ਹੋ ਗਈ ਹੈ। ਇਸ ਕਰਕੇ ਹੋਈ ਹੈ ਕਿ ਬਹੁਤ ਵੱਡੀ ਗਿਣਤੀ ਵਿੱਚ ਲੋਕ ਇੱਥੇ ਆ ਗਏ ਨੇ ਤੇ ਉਹਨਾਂ ਨੂੰ ਕੰਮ ਨਹੀਂ ਮਿਲਿਆ। ਜਿਹੜੇ ਲੋਕ ਪਹਿਲਾਂ ਕੰਮ ਕਰ ਰਹੇ ਨੇ, ਉਹ ਕੰਮ ਕਰ ਹੀ ਰਹੇ ਨੇ, ਉਹਨਾਂ ਨੂੰ ਫਾਇਰ ਨਹੀਂ ਕੀਤਾ ਗਿਆ। ਬੇਰੁਜ਼ਗਾਰੀ ਇਸ ਕਰਕੇ ਨਹੀਂ ਵਧੀ ਕਿ ਲੋਕਾਂ ਨੂੰ ਨੌਕਰੀਆਂ ਤੋਂ ਕੱਢ ਦਿੱਤਾ ਗਿਆ, ਬਲਕਿ ਇਸ ਕਰਕੇ ਵਧੀ ਹੈ ਕਿ ਨਵੇਂ ਲੋਕ ਆ ਗਏ ਨੇ। The labor forces has grown significantly as people drawn by the promise of opportunity and relatively affordable living move to Canada from other provinces and abroad. ਜਿਹੜੇ ਇਸ਼ਤਿਹਾਰ ਸਾਡੀ ਸਰਕਾਰ ਨੇ ਚਲਾਏ ਕਿ ਸਾਡੇ ਅਫੋਰਡੇਬਿਲਟੀ ਬਹੁਤ ਵਧੀਆ ਹੈ, ਤੁਸੀਂ ਟੋਰਾਂਟੋ 'ਚ ਘਰ ਨਹੀਂ ਲੈ ਸਕਦੇ, ਵੈਨਕੂਵਰ 'ਚ ਘਰ ਨਹੀਂ ਲੈ ਸਕਦੇ, ਸਾਡੇ ਆਓ, ਇੱਥੇ ਘਰ ਮਿਲ ਜਾਣਾ ਤੁਹਾਨੂੰ ਤੇ ਸਾਡੇ ਕੋਲ ਅਪਰਚੁਨਿਟੀਜ਼ ਬਹੁਤ ਨੇ। ਲੋਕ ਧੜਾ ਧੜ ਇਧਰੋਂ ਉਧਰੋਂ ਤੇ ਬਾਹਰੋਂ ਇੱਥੇ ਆ ਗਏ ਤੇ ਇੱਥੇ ਆ ਕੇ ਪਤਾ ਲੱਗਾ ਤੇ ਇੱਥੇ ਤਾਂ ਘੁੱਗੂ ਹੀ ਆ ਕੰਮ, ਗੱਲ ਬਣੀ ਨਹੀਂ। However, job creation has not kept up with this population boom. ਉਨੀਆਂ ਨੌਕਰੀਆਂ ਨਹੀਂ ਬਣੀਆਂ ਜਿੰਨੇ ਲੋਕ ਇੱਥੇ ਆ ਗਏ, leading to the period of labour market adjustment. ਇਹਦੇ ਨਾਲ ਲੇਬਰ ਮਾਰਕੀਟ ਐਡਜਸਟਮੈਂਟ ਹੋਣ ਲੱਗ ਪਈ, ਸਮਾਂ ਵੱਧ ਗਿਆ। ਚੀਫ ਇਕਨੋਮਿਸਟ ਨੇ ATB ਦੇ, ਉਹਨਾਂ ਨੇ ਕਿਹਾ 2022 ਤੋਂ ਲੈ ਕੇ ਜਿਹੜੀ ਅਲਬਰਟਾ is calling ਕੈਂਪੇਨਾਂ ਚਲਾਈਆਂ ਗਈਆਂ, ਪਹਿਲਾਂ ਜੇਸਨ ਕੈਨੀ ਉਹਨਾਂ ਨੇ ਚਲਾਈ, ਫਿਰ ਡੈਨੀਅਲ ਸਮਿਥ ਜੀ ਨੇ ਚਲਾਈ, ਸਾਡੀਆਂ ਸਰਕਾਰਾਂ ਨੇ ਇਹਨੇ ਚਲਾਈਆਂ। ਇਹਦੇ ਨਾਲ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਵੱਧ ਗਈ, ਲੋਕਾਂ ਦੇ ਘਰ ਵਿਕਣੇ ਸ਼ੁਰੂ ਹੋ ਗਏ, ਘਰਾਂ ਦੀਆਂ ਕੀਮਤਾਂ ਅਚਾਨਕ ਵੱਧ ਗਈਆਂ, ਬੂਮ ਆ ਗਿਆ ਕੈਲਗਰੀ ਦੇ ਵਿੱਚ। ਹੁਣ ਅਪਰੋਕਸੀਮੇਟਲੀ 42% ਅਲਬਰਟਾ ਦੀ ਪਾਪੂਲੇਸ਼ਨ ਗਰੋਥ ਜਿਹੜੀ ਹੋਈ ਹੈ, 42% ਪਾਪੂਲੇਸ਼ਨ ਗਰੋਥ ਹੋਈ ਹੈ ਜੁਲਾਈ 2023 ਤੋਂ ਜੁਲਾਈ 2024 ਦੇ ਦਰਮਿਆਨ। Can you imagine? 42% increase ਜਿਹੜੀ ਹੈ ਉਹ ਸਾਡੀ ਹੋਈ ਹੈ ਪਿਛਲੇ ਜੁਲਾਈ ਤੋਂ ਲੈ ਕੇ ਇਸ ਸਾਲ ਦੇ ਜੁਲਾਈ ਤੱਕ, ਤੇ ਇਹ ਬਣੀ ਹੈ 4.4% annual increase, highest since 1981। 81 ਤੋਂ ਬਾਅਦ ਸਭ ਤੋਂ ਵੱਧ ਇਹ ਗਿਣਤੀ ਦਰਜ ਕੀਤੀ ਜਾਈ ਹੈ। ਸੋ ਸਾਡੇ ਜਿਹੜੀ ਅਨਇੰਪਲੋਇਮੈਂਟ, ਬੇਰੁਜ਼ਗਾਰੀ ਦੀ ਦਰ ਬਣੀ ਹੈ, ਉਹ 7.9% ਬਣੀ ਹੋਈ ਹੈ, ਕਿਉਂਕਿ ਦੂਜਿਆਂ ਸੂਬਿਆਂ ਤੋਂ ਤੇ ਬਾਹਰੋਂ ਲੋਕ ਆਏ, ਕਿਉਂਕਿ ਸਾਡੀਆਂ ਸਰਕਾਰਾਂ ਨੇ ਉਹਨਾਂ ਨਾਲ ਵਾਅਦੇ ਕੀਤੇ ਸਨ।